ਨਾਲ ਜੁੜੀ ਹੋਈ ਆ, ਸਾਡੇ ਹਰ ਇੱਕ ਪੱਖ ਨਾਲ ਜੁੜੀ ਹੋਈ ਆ। ਮਨੁੱਖੀ ਜ਼ਿੰਦਗੀ ਨਹੀਂ ਇਕੱਲੀ, ਸਾਡੀ ਆਰਥਿਕਤਾ ਨਾਲ ਵੀ ਜੁੜੀ ਹੋਈ ਆ। ਕੋਈ ਲੋਕ ਕਹਿੰਦੇ ਨੇ ਇਹਨਾਂ ਨੂੰ ਅਵਾਰਾ ਪਸ਼ੂ ਨਾ ਕਹੋ, ਬੇਸਹਾਰਾ ਪਸ਼ੂ ਕਹੋ। ਬੇਸਹਾਰਾ ਕਿਉਂ ਕਹੋ? ਕਿਉਂਕਿ ਇਹਨਾਂ ਦੀ ਜਗ੍ਹਾ ਜਿਹੜੀ ਹੈਗੀ ਉਹ ਮਨੁੱਖਾਂ ਨੇ ਰੋਕ ਲਈ। ਜਿੱਥੇ ਇਹਨਾਂ ਨੇ ਘੁੰਮਣਾ ਸੀ, ਖਾਣਾ ਪੀਣਾ ਸੀ, ਉਹ ਅਸੀਂ ਸਾਰਿਆਂ ਨੇ ਰੋਕ ਲਈ ਇਹਨਾਂ ਦੀ ਜਗ੍ਹਾ, ਤਾਂ ਇਹਨਾਂ ਨੂੰ ਸੜਕਾਂ ਤੇ ਆਉਣ ਲਈ ਮਜਬੂਰ ਕਰ ਦਿੱਤਾ। ਕਹਿੰਦੇ ਬੇਸਹਾਰਾ ਪਸ਼ੂ ਕਹੋ ਇਹਨਾਂ ਨੂੰ ਸਾਰਿਆਂ ਨੂੰ। ਦੂਸਰੇ ਪਾਸੇ ਐਨੀਮਲ ਰਾਈਟਸ ਵਾਲੇ ਹੈ ਜਾਂ ਕੁਝ ਧਰਮ ਨੇ ਸਾਡੇ, ਜਿਹੜੇ ਕਹਿੰਦੇ ਨੇ ਇਹਨਾਂ ਨੂੰ ਮਾਰਨਾ ਵੀ ਨਹੀਂ ਹੈ, ਇਹ ਬੰਦੇ ਇਹਨਾਂ ਨਾਲ ਮਰ ਰਹੇ ਨੇ, ਕੋਈ ਗੱਲ ਨਹੀਂ ਹੈ, ਉਹਨਾਂ ਦਾ ਅਲੱਗ ਹੱਲ ਕੱਢੋ, ਪਰ ਇਹਨਾਂ ਨੂੰ ਅਸੀਂ ਮਾਰਨਾ ਨਹੀਂ ਹੈ। ਜੇ ਅਸੀਂ ਅੰਕੜਿਆਂ ਦੀ ਗੱਲ ਕਰੀਏ, ਸਾਡੇ ਪੰਜਾਬ ਦੇ ਵਿੱਚ ਸਾਡੀਆਂ ਸੜਕਾਂ ਤੇ ਘੱਟੋ ਘੱਟ 1.5 ਲੱਖ ਦੇ ਲਗਭਗ, 1.5 ਤੋਂ 2 ਲੱਖ ਦੇ ਲਗਭਗ ਪਸ਼ੂ ਜਿਹੜੇ ਅਵਾਰਾ ਉਹ ਸੜਕਾਂ ਦੇ ਉੱਤੇ ਨੇ, ਤੇ ਲਗਭਗ 100 ਮੌਤ, 100 ਬੰਦਾ ਜਿਹੜਾ ਆਪਣੀ ਜਾਨ ਤੋਂ ਹੱਥ ਧੋ ਬਹਿੰਦਾ ਅਵਾਰਾ ਪਸ਼ੂਆਂ ਕਰਕੇ ਇੱਕ ਸਾਲ ਦੇ ਵਿੱਚ ਪੂਰੇ ਪੰਜਾਬ 'ਚ। ਤੇ ਪਿਛਲੇ 3-4 ਮਹੀਨਿਆਂ 'ਚ 3 ਮੌਤਾਂ ਤੇ ਸਾਡੇ ਮਾਨਸਾ ਜ਼ਿਲ੍ਹੇ 'ਚ ਹੋ ਗਈਆਂ, ਸਾਰੇ ਨੌਜਵਾਨ ਬੰਦਿਆਂ ਦੀਆਂ ਅਵਾਰਾ ਪਸ਼ੂਆਂ ਕਰਕੇ। ਤੇ ਜਿਹੜੀਆਂ ਡਿਸੇਬਿਲਿਟੀਜ਼ ਹੈ, ਡਿਸੇਬਿਲਿਟੀ ਦਾ ਤਾਂ ਸ਼ਾਇਦ ਕੋਈ ਅੰਤ ਹੀ ਨਹੀਂ ਹੈਗਾ, ਜਿੰਨੀਆਂ ਜਿਹੜੀਆਂ ਹੈਗੀਆਂ ਨੇ, ਕਿਸੇ ਦੀ ਲੱਤ ਟੁੱਟ ਗਈ, ਬਾਂਹ ਟੁੱਟ ਗਈ ਜਾਂ ਕੁਛ ਹੋਇਆ। ਸਰ, ਮੈਂ ਤੁਹਾਡੇ ਧਿਆਨ 'ਚ ਲਿਆਵਾਂ, ਸਾਡੇ ਇੱਕ ਬੰਦੇ ਮੁੰਡੇ ਦਾ ਇੱਥੇ ਐਕਸੀਡੈਂਟ ਹੋਇਆ 16 ਸਾਲ ਦੀ ਉਮਰ 'ਚ, ਜਦੋਂ ਕਿ ਉਹਨੇ 10ਵੀਂ ਤੋਂ ਬਾਅਦ 11ਵੀਂ ਲਈ ਪੜ੍ਹਨ ਲਈ ਜਾਣਾ ਸੀ ਚੰਡੀਗੜ੍ਹ। ਇੱਕ ਦਿਨ ਪਹਿਲਾਂ ਉਹ ਖਾਣਾ ਖਾਣ ਗਏ ਤਾਂ ਉਹਦਾ ਐਨਐਮ ਕਾਲਜ ਕੋਲੇ ਪਸ਼ੂ ਨਾਲ ਟਕਰਾ ਕੇ ਐਕਸੀਡੈਂਟ ਹੋਇਆ। ਇਹ ਹੈ ਗੱਲ ਤੇਰੀ ਹੈਗੀ ਹੈ 2015-16 ਦੀ, ਤੇ ਉਹ ਬੰਦਾ ਬੈੱਡ ਤੇ ਪਿਆ ਪਿਆ ਹੀ 10 ਸਾਲ ਵੱਡਾ ਹੋ ਗਿਆ। ਹੁਣ ਉਹ 25-26 ਸਾਲ ਦਾ ਹੋ ਗਿਆ। ਉਹਦੇ ਮਾਂ ਪਿਓ ਨੂੰ ਕਦੇ ਹੋਸ਼ ਨਹੀਂ ਹੈ। 1.5 ਸਾਲ ਉਹਨਾਂ ਦਾ ਡੀਐਮਸੀ ਵਰਗੇ ਹਸਪਤਾਲਾਂ 'ਚ ਨਿਕਲ ਗਿਆ। ਔਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ, ਨਾ ਕੋਈ ਸਰਕਾਰ ਤੇ ਨਾ ਕੋਈ ਪ੍ਰਸ਼ਾਸਨ ਉਹਨਾਂ ਦੇ ਘਰ ਅੱਜ ਤੱਕ ਨਹੀਂ ਪਹੁੰਚਿਆ 10 ਸਾਲਾਂ ਦੇ ਵਿੱਚ। ਮੁਆਵਜ਼ਾ ਮੁਆਵਜ਼ਾ ਤਾਂ ਬੜੀਆਂ ਛੋਟੀਆਂ ਗੱਲਾਂ ਨੇ, ਐਟਲੀਸਟ ਆਪਣੀ ਗਲਤੀ ਮੰਨਣ ਲਈ ਜਾਣਾ ਚਾਹੀਦਾ ਸੀ ਸਰਕਾਰਾਂ ਨੂੰ ਉਹਨਾਂ ਦੇ ਘਰੇ, ਕਿਉਂਕਿ ਸਿਸਟਮ ਫੇਲ ਹੋਇਆ। ਸਿਸਟਮ ਫੇਲ ਹੋਇਆ ਤਾਂ ਉਹ ਮੁੰਡਾ ਜਿਹੜਾ ਵਿਚਾਰਾ ਬੈੱਡ ਤੇ ਪਿਆ 10 ਸਾਲ ਤੋਂ, 10 ਸਾਲ ਦੀ ਤਾਂ 8 ਸਾਲ ਹੋ ਗਏ ਹੋਣਗੇ ਸ਼ਾਇਦ, ਮੈਂ ਕੋਈ ਡੇਟ ਭੁੱਲਦਾ ਹੋਵਾਂ, ਪਰੰਤੂ ਉਦੋਂ ਦਾ ਉਹ ਬੰਦਾ ਬੇਹੋਸ਼ ਪਿਆ। ਉਹਦੇ ਘਰ ਦੇ ਮਿਹਨਤ ਕਰ ਰਹੇ ਨੇ, ਸਿਰਫ ਨਾਲੀ ਨਾਲ ਉਹਨੂੰ ਖਵਾਉਂਦੇ ਨੇ। ਉਹ ਬੋਲ ਨਹੀਂ ਸਕਦਾ, ਤੁਰ ਨਹੀਂ ਸਕਦਾ, ਬੈਠ ਨਹੀਂ ਸਕਦਾ 10 ਸਾਲਾਂ ਤੋਂ। ਤੇ ਅਜਿਹੀਆਂ ਉਦਾਹਰਨਾਂ ਸਾਡੇ ਇਲਾਕੇ 'ਚ ਹੋਰ ਵੀ ਬੜੀਆਂ ਨੇਗੀਆਂ, ਜਿਨ੍ਹਾਂ ਦੇ ਛੋਟੀਆਂ ਮੋਟੀਆਂ ਸੱਟਾਂ ਵੱਜੀਆਂ, ਹੋਰ ਵੀ ਬੜੀਆਂ ਨੇਗੀਆਂ ਇਸ ਤਰ੍ਹਾਂ ਦੀਆਂ ਉਦਾਹਰਨਾਂ। ਦੇਖੋ ਸਰ, ਜਿੱਥੋਂ ਇਹ ਪ੍ਰੋਬਲਮ ਪੈਦਾ ਹੁੰਦੀ ਹੈ, ਸਾਡੇ ਪਿੰਡਾਂ ਤੋਂ ਜਾਂ ਸਾਡੀਆਂ ਡੈਰੀਆਂ ਤੋਂ, ਜਿਹੜੇ ਸਾਡੇ ਪਸ਼ੂ ਪਾਲਕ ਹੈ, ਜਿਹੜੇ ਬੰਦੇ ਪਸ਼ੂ ਰੱਖਦੇ ਨੇ, ਅਸੀਂ ਉੱਥੇ ਥੋੜ੍ਹਾ ਜਿਹਾ ਕੋਈ ਇਸ ਤਰ੍ਹਾਂ ਦਾ ਕਰ ਸਕਦੇ ਹਾਂ ਕਿ ਡਾਟਾਬੇਸ ਤਿਆਰ ਕਰੀਏ, ਉਹਨਾਂ ਦੀ ਰਜਿਸਟ੍ਰੇਸ਼ਨ ਕਰੀਏ, ਉਹਨਾਂ ਦੀ ਟੈਗਿੰਗ ਕਰੀਏ ਪਸ਼ੂਆਂ ਦੀ। ਉਸ ਤੋਂ ਪਿੱਛੋਂ ਜਿਹੜੇ ਰਹਿ ਗਏ ਹੈ, ਉਹ ਸਾਡੇ ਨਾਕੇ ਲੱਗਣ, ਪੁਲਿਸ ਚੌਂਕੀਆਂ ਹੋਣ, ਜਿਹੜੇ ਬੰਦੇ ਛੱਡਣ ਆਉਂਦੇ ਹੈ, they should be reprimanded। ਉਹਨਾਂ ਨੂੰ ਸਮਝਾਇਆ ਜਾਵੇ ਬਈ ਇੱਕ ਤਾਂ ਛੱਡ ਕੇ ਤੁਸੀਂ ਪਾਪ ਕਰਦੇ ਹੋ, ਜਿਹੜਾ ਬੰਦਾ ਵੀ ਕੋਈ ਮਰੇਗਾ, ਦੇਖੋ ਤੁਸੀਂ ਪਸ਼ੂ ਛੱਡ ਕੇ ਗਏ, ਤੁਹਾਡੇ ਪਸ਼ੂ ਨਾਲ ਉਹਦੀ ਐਕਸੀਡੈਂਟ ਹੋਇਆ, ਡੈਥ ਹੋਈ, ਤਾਂ ਇਹ ਇੱਕ ਪਾਪ ਹੈ। ਦੂਸਰੀ ਗੱਲ, ਇਹ ਵੀ ਨਹੀਂ ਪਤਾ ਉਸ ਪਸ਼ੂ ਅੱਗੇ ਕੱਲ੍ਹ ਨੂੰ ਤੁਹਾਡਾ ਵੀ ਬੱਚਾ ਆ ਸਕਦਾ, ਕੋਈ ਵੀ ਆ ਸਕਦਾ, ਆਂਢੀ ਗੁਆਂਢੀ ਰਿਸ਼ਤੇਦਾਰ ਵੀ ਆ ਸਕਦਾ ਹੈਗਾ। ਇਹ ਜਦੋਂ ਦੋ ਗੱਲਾਂ ਸਮਝਾਵਾਂਗੇ ਤਾਂ ਅਸੀਂ ਉਹਨਾਂ ਨੂੰ ਛੱਡਣੋਂ ਹਟਾਵਾਂਗੇ, ਪਰ ਉਸ ਤੋਂ ਪਹਿਲਾਂ ਉਹਨਾਂ ਦੀਆਂ ਵੀ ਕੁਝ ਪ੍ਰੋਬਲਮਾਂ ਨੇਗੀਆਂ ਜਿਹੜੇ ਛੱਡ ਕੇ ਜਾਂਦੇ ਹੈਗੇ ਆ, ਉਹਨਾਂ ਦੀਆਂ ਵੀ ਕੁਝ ਪ੍ਰੋਬਲਮਾਂ ਨੇ। ਪਿੰਡਾਂ ਦੇ ਵਿੱਚ ਗਊਚਰ ਕਰਕੇ ਕੁਝ ਜਗ੍ਹਾ ਬਣੀਆਂ ਹੋਈਆਂ ਸੀ ਤੇ ਗਊਸ਼ਾਲਾਵਾਂ ਦੀ ਜਗ੍ਹਾ ਸੀ, ਉਹ ਸਾਰੀ ਘੇਰ ਲਈ ਗਈ ਹੈ। ਤਾਂ ਅਸੀਂ ਉਹਨਾਂ ਨੂੰ ਕਨਵਿੰਸ ਕਰ ਸਕਦੇ ਹਾਂ ਵੀ ਕੁਝ ਪਿੰਡਾਂ ਪਿੱਛੇ ਕੁਝ ਗਊਸ਼ਾਲਾ ਖੋਲ੍ਹੀ ਜਾਵੇ, ਤਾਂ ਜਿਹੜੇ ਉਹ ਲੋਕ ਨੇ ਉੱਥੇ ਸਾਡਾ ਗਊ ਸੈਸ ਬਹੁਤ ਵੱਡਾ ਅਮਾਊਂਟ ਇਕੱਠਾ ਹੁੰਦਾ ਹੈ। ਉਹ ਗਊ ਸੈਸ ਦੇ ਵਿੱਚੋਂ ਜਿਹੜਾ ਪੈਸਾ ਹੈ, ਉਹ ਕਿਸੇ ਨੂੰ ਕਿਤੇ ਸਮਝ ਹੀ ਨਹੀਂ ਆਈ ਵੀ ਕਿੰਨਾ ਕਿੱਥੇ ਖਰਚ ਹੁੰਦਾ, ਕਿੰਨਾ ਕਿੱਥੇ ਖਰਚ ਹੁੰਦਾ। ਪੂਰੇ ਪੰਜਾਬ ਦਾ ਇਹ ਹਾਲ ਹੈਗਾ। ਤਾਂ ਉਹ ਪੈਸਾ ਉਹਨਾਂ ਗਊਸ਼ਾਲਾਵਾਂ ਨੂੰ ਦੇ ਕੇ ਪਿੰਡਾਂ ਦੇ ਵਿੱਚ ਉਹਨਾਂ ਨੂੰ ਤਾਕਤਵਰ ਬਣਾਇਆ ਜਾਵੇ। ਕੁਝ ਉਹ ਲੋਕ ਆਪਣੀਆਂ ਫਸਲਾਂ ਬਚਾਉਣ ਵਾਸਤੇ ਰਾਖਿਆਂ ਨੂੰ ਪੈਸੇ ਦਿੰਦੇ ਨੇ। ਉਹ ਜਿਹੜੇ ਰਾਖਿਆਂ ਨੂੰ ਪੈਸੇ ਦਿੰਦੇ ਨੇ, ਓਨੇ ਹੀ ਪੈਸੇ ਬਚਾ ਕੇ ਉਹਨਾਂ ਗਊਸ਼ਾਲਾਵਾਂ ਤੇ ਲਾਏ ਜਾ ਸਕਦੇ ਨੇ। ਰਾਖਿਆਂ ਦੀ ਕੀ ਪ੍ਰੋਬਲਮ ਹੈ? ਉਹ ਪਿੰਡਾਂ 'ਚ ਲੜਾਉਂਦੇ ਵੀ ਰਹਿੰਦੇ ਨੇ, ਇੱਕ ਦੇ ਪਸ਼ੂ ਦੂਜੇ ਖੇਤ ਛੱਡਿਆ, ਦੂਜੇ ਦੇ ਤੀਜੇ ਛੱਡਿਆ, ਉਹ ਲੜਾਉਂਦੇ ਵੀ ਰਹਿੰਦੇ ਨੇ, ਸਾਡੀ ਨੌਕਰੀ ਪੱਕੀ ਰਹੂਗੀ ਜੇ ਆਪਸ 'ਚ ਲੜਦੇ ਰਹਿਣਗੇ ਤਾਂ। ਉਹ ਉਹੀ ਪੈਸਾ ਜੇ ਅਸੀਂ ਪਿੰਡਾਂ ਵਾਲਿਆਂ ਨੂੰ ਸਮਝਾ ਕੇ ਜਾਂ ਜਿਹੜੇ ਵੀ ਸਾਡੇ ਸੱਜਣ ਮਿੱਤਰ ਹੈਗੇ ਨੇ ਗਊ ਪਾਲਕ ਜਾਂ ਪਸ਼ੂ ਪਾਲਕ, ਉਹਨਾਂ ਨੂੰ ਸਮਝਾ ਕੇ ਇਹ ਕੰਮ ਸ਼ੁਰੂ ਕਰ ਸਕਦੇ ਹਾਂ। ਉਸ ਤੋਂ ਪਿੱਛੋਂ ਸਰ, ਸੜਕ ਦੀ ਦੀ ਮੇਨ ਰੋਡ ਦੀ ਪ੍ਰੋਬਲਮ ਹੈ, ਸਟੇਟ ਹਾਈਵੇ ਦੀ ਪ੍ਰੋਬਲਮ ਹੈ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਗਲੀਆਂ ਦੀ ਵੀ ਪ੍ਰੋਬਲਮ ਹੈਗੀ ਆ, ਜਿੱਥੇ ਅਵਾਰਾ ਪਸ਼ੂ ਝੁੰਡ ਬਣਾ ਕੇ ਫਿਰਦੇ ਰਹਿੰਦੇ ਨੇ। ਤਾਂ ਅਸੀਂ ਉਹਦੇ ਲਈ ਵੀ ਇੱਕ ਪਾਲਿਸੀ, ਇੱਕ ਮੈਕੈਨਿਜ਼ਮ ਬਣਾ ਸਕਦੇ ਹਾਂ, ਜ਼ੀਰੋ ਟੋਲਰੈਂਸ ਜਿਹਨੂੰ ਕਹਿੰਦੇ, ਜ਼ੀਰੋ ਟੋਲਰੈਂਸ। ਇੱਕ ਵੀ ਪਸ਼ੂ ਸ਼ਹਿਰ 'ਚ ਕਿਤੇ ਦਿਖਾਈ ਦੇਵੇਗਾ, ਸਾਡੀਆਂ ਟੀਮਾਂ ਹੋਣੀਆਂ ਚਾਹੀਦੀਆਂ ਨੇ, ਜਿਹੜੇ ਐਨੀਮਲ ਕੈਚਿੰਗ ਟੀਮਸ ਹੋਣੀਆਂ ਚਾਹੀਦੀਆਂ ਨੇ। ਇੱਕ ਪਸ਼ੂ ਦੀ ਵੀ ਕਿਧਰੋਂ ਇਤਲਾਹ ਮਿਲਦੀ ਹੈ, ਨਾਲ ਦੀ ਨਾਲ ਉਹਨੂੰ ਗਊਸ਼ਾਲਾ ਸ਼ਿਫਟ ਕੀਤਾ ਜਾਵੇ। ਗਊਸ਼ਾਲਾਵਾਂ ਦੇ ਜਿਹੜੇ ਹੈਗੇ ਨੇ ਹੱਥ ਮਜ਼ਬੂਤ ਕੀਤੇ ਜਾਣ ਸੈਸ ਦੇ ਵਿੱਚੋਂ ਪੈਸਾ ਦੇ ਕੇ। ਉਹ ਕਈ ਵਾਰੀ ਸਾਡੀ ਜ਼ਿੰਮੇਵਾਰੀਆਂ ਤੋਂ ਆਪਦੀਆਂ ਤੋਂ ਭੱਜਦੇ ਨੇ, ਇਸ ਕਰਕੇ ਕਿ ਉਹਨਾਂ ਕੋਲ ਓਨੇ ਫੰਡ ਨਹੀਂ ਹੁੰਦੇ। ਸਾਡੀ ਸਰਕਾਰੀ ਗਊਸ਼ਾਲਾ ਬਣੀ ਹੈ ਠੋਕਰ ਲਾਗੇ, ਉਹ ਸਿਰਫ ਫੰਡਾਂ ਦੀ ਕਮੀ ਕਰਕੇ ਹੀ ਪ੍ਰੋਬਲਮ ਹੈ। ਉੱਥੇ ਕਾਫੀ 700 800 ਪਸ਼ੂ ਹੋਰ ਵੀ ਹੋ ਸਕਦਾ ਹੈ। ਹੁਣ ਤੱਕ ਅਸੀਂ ਜੋ ਦੇਖਿਆ 8-10 ਸਾਲਾਂ 'ਚ, ਜਦੋਂ ਲੋਕ ਬਹੁਤ ਰੌਲਾ ਪਾਉਂਦੇ ਨੇ ਤਾਂ 10-20 ਪਸ਼ੂ ਜਿਹੜੇ ਹੈ ਉਹ ਚੁੱਕ ਕੇ ਗਊਸ਼ਾਲਾ ਛੱਡੇ ਜਾਂਦੇ ਨੇ, ਉੱਥੇ ਹੀ ਉੱਥੇ ਫਿਰ ਕਹਾਣੀ ਆ ਜਾਂਦੀ ਹੈ ਸਾਰੀ 5-4 ਦਿਨਾਂ ਬਾਅਦ। ਤਾਂ ਇਹੀ ਕੁਛ ਹੁੰਦਾ ਆ ਰਿਹਾ 10 ਸਾਲਾਂ ਤੋਂ। ਸੋ ਇਹ ਸਭ ਤੋਂ ਵੱਡੀ ਸਾਡੀ ਜਿਹੜੀ ਪ੍ਰੋਬਲਮ ਹੈਗੀ ਹੈ, ਉਹ ਸਾਨੂੰ ਕਰਨੀ ਚਾਹੀਦੀ ਹੈ। ਇਹਦੇ ਲਈ ਸਾਨੂੰ ਪੋਲੀਟੀਕਲ ਤੇ ਬਿਊਰੋਕਰੈਟਿਕ will power ਦੀ ਲੋੜ ਹੈ, ਜਿਹੜੀ ਕਿ 8-10 ਸਾਲਾਂ ਸਾਨੂੰ ਨਜ਼ਰ ਨਹੀਂ ਆਈ। ਸਾਡੀ ਸੰਸਥਾ ਉਦੋਂ ਤੋਂ ਜ਼ੋਰ ਲਾ ਰਹੀ ਹੈ ਵੀ ਇਹਦੇ ਵਾਸਤੇ ਸਾਨੂੰ ਕੋਈ ਸੋਲਿਡ ਹੱਲ ਕਰੀਏ। ਡੌਗਸ ਦਾ ਵੀ ਇਹੀ ਹਾਲ ਹੈ। ਡੌਗ ਬਾਈਟ ਦੇ ਕੇਸ ਦੀ ਅਸੀਂ ਡਾਟੇ ਕੱਢ ਕੇ ਦੇਖੀਏ, ਪਿਛਲੇ 1-2 ਸਾਲਾਂ ਵਿੱਚ ਬਹੁਤ ਜ਼ਿਆਦਾ ਵੱਧ ਗਏ ਨੇਗੇ। ਸਿਵਲ ਸਰਜਨ ਸਾਹਿਬ ਬੈਠੇ ਨੇ, ਦੱਸਣਗੇ ਕਿੰਨੇ ਡੌਗ ਬਾਈਟਸ ਵੱਧ ਗਏ ਸਾਡੇ। ਪਰੰਤੂ ਇਹਦਾ ਵੀ ਕੋਈ ਐਨੀਮਲ ਕੈਚਿੰਗ ਮੈਕੈਨਿਜ਼ਮ ਹੋਣਾ ਚਾਹੀਦਾ ਤਾਂ ਜੋ ਕਿ ਅਸੀਂ ਕਿਸੇ ਸੇਫ ਜਗ੍ਹਾ ਤੇ ਉਹਨਾਂ ਨੂੰ ਲਿਜਾ ਸਕੀਏ। ਆਲਦੋ ਸੁਪਰੀਮ ਕੋਰਟ ਦੇ ਸਾਡੇ ਜੋ ਡਾਇਰੈਕਸ਼ਨਸ ਵਗੈਰਾ, ਸਾਨੂੰ ਉਹ ਵੀ ਮੰਨਣੀਆਂ ਪੈਣੀਆਂ ਨੇਗੀਆਂ, ਪਰੰਤੂ ਉਹਨਾਂ ਦੇ ਹੁੰਦੇ ਹੋਏ ਐਨੀਮਲ ਰਾਈਟਸ ਨੂੰ ਵੀ ਦੇਖਦੇ ਹੋਏ ਜੋ ਵੀ ਅਸੀਂ ਕਰ ਸਕਦੇ ਹਾਂ ਇਸ ਸੰਬੰਧੀ, ਤਾਂ ਜੋ ਕਿ ਜਿਹੜੀ ਹਿਊਮਨ ਲਾਈਫ ਹੈ, ਬੇਸ਼ੱਕ ਅਸੀਂ ਐਨੀਮਲ ਰਾਈਟਸ ਦੇ ਵੀ ਬਿਲਕੁਲ ਹੱਕ 'ਚ ਹੈਗੇ ਹਾਂ, ਪਰੰਤੂ human life I think more important than animal life, ਤਾਂ ਸਾਨੂੰ ਉਹਦਾ ਵੀ ਧਿਆਨ ਰੱਖਣਾ ਜਿਹੜਾ ਹੈ ਜ਼ਰੂਰੀ ਹੈ। ਸਾਡੇ ਸ਼ਹਿਰ ਦੀਆਂ ਸਰ ਸਿਵਿਕ ਕੰਡੀਸ਼ਨਸ ਨੇਗੀਆਂ, ਥਾਂ ਥਾਂ ਕੂੜਾ ਪਿਆ ਤੇ ਥਾਂ ਥਾਂ ਸੀਵਰੇਜ ਦਾ ਪਾਣੀ। ਉਹ ਸਾਡੀ ਸੰਸਥਾ ਨੇ ਪਿੱਛੇ 22 ਦਿਨ ਧਰਨਾ ਲਾਇਆ। ਉਸ ਤੋਂ ਪਿੱਛੋਂ ਮੁੱਖ ਮੰਤਰੀ ਸਾਹਿਬ ਇਸ ਸ਼ਹਿਰ 'ਚ ਕੁਦਰਤੀ ਆਏ ਤਾਂ ਉਹਨਾਂ ਨੇ ਦੇਖਿਆ, ਉਹਨਾਂ ਨੇ ਅਨਾਉਂਸਮੈਂਟ ਕੀਤੀ। ਇੱਕ ਸਾਲ ਉਦੋਂ ਪਿੱਛੋਂ ਵੀ ਲੱਗ ਗਿਆ ਪ੍ਰੋਜੈਕਟ ਸ਼ੁਰੂ ਕਰਨ ਤੇ, ਪਰ ਉਹ ਪ੍ਰੋਜੈਕਟ ਹੁਣ ਸ਼ੁਰੂ ਹੋ ਗਿਆ। ਪ੍ਰਮਾਤਮਾ ਉਹਨੂੰ ਸਿਰੇ ਚੜ੍ਹਾਵੇ ਤੇ ਸ਼ਾਇਦ ਸਾਡੇ ਸ਼ਹਿਰ ਨੂੰ ਕੁਛ ਨਿਜਾਤ ਤੋਂ ਮਿਲ ਜਾਵੇ।